ਬਹਿ ਜਾ ਬਹਿ ਜਾ, ਵੱਡੇ ਕੰਮ ਆ।
ਵਾਹ ਬਾਈ, ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ?
ਹੋਰ?
ਮੈਂ ਤਾਂ ਇਸ ਕੰਮ ਨੂੰ ਆਇਆ ਸੀਗਾ, ਆਪਾਂ ਨੇ ਕੱਲ ਉੱਥੇ ਛਬੀਲ ਲਾਉਣੀ ਆ, ਜਾਈ ਨਾ ਠੀਕ ਆ ਕੱਲ ਨੂੰ ਕਿਤੇ।
ਅੱਛਾ, ਨਹੀਂ ਕੱਲ ਨੂੰ ਮੈਂ ਘਰੇ ਹੀ ਆ, ਮੈਨੂੰ ਦੱਸ ਦੀ, ਕੋਈ ਗੱਲ ਨਹੀਂ।
ਤੇ ਅੱਜ ਪੰਜ ਵਜੇ ਅੱਜ ਠੀਕ ਆ, ਆਪਾਂ ਆਹ ਗੁਰਦੁਆਰੇ ਸਫਾਈ ਕਰਨੀ ਆ।
ਠੀਕ ਆ, ਪੰਜ ਵਜੇ ਮੈਂ ਆ ਤਾਂ ਜਾਊਂ, ਮੈਂ ਥੋੜਾ ਲੇਟ ਹੋ ਜਾਊਂਗਾ ਯਾਰ। ਆਏ ਆ, ਮੇਰਾ ਨਾ ਮੋਟਰਸਾਈਕਲ ਕੱਲ ਦਾ ਸਰਵਿਸ ਕਰਾਉਣ ਨੂੰ ਦਿੱਤਾ ਬਾਈ, ਤੇ ਮੈਨੂੰ ਤੁਰ ਕੇ ਆਉਂਦੇ ਨੂੰ ਜਾਂ ਮਾੜਾ ਮੋਟਾ ਲੇਟ ਹੋ ਗਿਆ, ਤੇ ਤੁਸੀਂ ਉਹਨਾਂ ਚਾਹੇ ਕੋਈ ਗੱਲ ਨਹੀਂ, ਚੱਲ ਵੜਿਓ।
ਕੋਈ ਨਾ, ਜੇ ਲੇਟ ਹੋ ਗਿਆ ਮੈਂ ਲਿਆਉ ਤੈਨੂੰ ਮੈਂ ਤਾਂ।
ਚੱਲ ਫਿਰ ਤਾਂ ਬਾਹਲਾ ਵਧੀਆ ਵਾ ਜੇ ਤੂੰ ਆ ਜਾਏਗਾ ਤਾਂ, ਨਾਲੇ ਸਗਾਂ ਦੀ ਰਹਿ ਸਲਾਹ ਹੋ ਜਾਂਦੀ ਆ।
ਠੀਕ ਆ, ਬਸ ਫਿਰ ਤਿਆਰ ਰਹੀਂ, ਠੀਕ ਆ, ਜਾਈ ਨਾ ਕਿਤੇ ਕੱਲ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਮੈਂ ਆ ਜਾਊਂਗਾ।
ਠੀਕ ਆ। ਲੈ ਉਹ ਆ ਗਿਆ ਬਾਈ ਮੇਰੇ ਤੋਂ ਪਹਿਲਾਂ, ਚੱਲਦੇ ਆ ਉਹਦੇ ਕੋਲੇ। ਲੈ ਬਈ ਯਾਰ, ਤੂੰ ਤਾਂ ਮੇਰੇ ਤੋਂ ਪਹਿਲਾਂ ਹੀ ਆ ਗਿਆ।
ਉਹ ਆ ਗਿਆ। ਉਹ ਅੱਜ ਯਾਰ ਮੈਨੂੰ ਨਾ ਛੁੱਟੀ ਪਹਿਲਾਂ ਹੋ ਗਈ ਸੀਗੀ, ਤੇ ਮੈਂ ਕਿਹਾ ਚੱਲ ਯਾਰ ਸਿੱਧਾ ਗੁਰਦੁਆਰੇ ਚੱਲਦੇ ਆ, ਸੇਵਾ ਕਰਦੇ ਆ। ਤੇ ਮੈਂ ਤੇਰੇ ਘਰੇ ਵੀ ਗਿਆ ਸੀ ਯਾਰ। ਇੱਕ ਗੱਲ ਸੁਣ, ਤੇਰਾ ਬਾਪੂ ਯਾਰ ਘਰ ਦੇ ਵਿੱਚ ਇੰਨਾ ਬਿਮਾਰ ਪਿਆ ਵਾ, ਤੇ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਤੂੰ ਸਵੇਰ ਦਾ ਲਾਰਾ ਲਾ ਕੇ ਗਿਆ, ਮੈਂ ਹੁਣ ਆ ਗਿਆ, ਤੇ ਤੂੰ ਮੁੜ ਕੇ ਤੂੰ ਘਰੇ ਨਹੀਂ ਗਿਆ।
ਉਹ ਬਈ ਯਾਰ ਟਾਈਮ ਨਹੀਂ ਲੱਗਾ ਯਾਰ, ਕੰਮ ਵਾਲੇ ਸੀਗੇ ਨਾ, ਤਾਂ ਕਰਕੇ ਟਾਈਮ ਨਹੀਂ ਲੱਗਾ।
ਉਹ ਵਾਹ ਛਿੰਮੇ, ਤੇਰਾ ਪਿਓ ਕਿਸਾਨ ਆ ਨਾ, ਤੈਨੂੰ ਪਤਾ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਸੁੱਖ ਨਹੀਂ ਮੰਨਿਆ। ਪਤਾ ਕਿਉਂ? ਕਿਉਂਕਿ ਉਹਨੂੰ ਇਹ ਆ ਵੀ ਮੇਰੀ ਔਲਾਦ ਨੂੰ ਦੁੱਖ ਨਾ ਭੋਗਣਾ ਪਵੇ। ਉਹਨੇ ਆਪਣੇ ਸ਼ੌਕ ਮਾਰ ਕੇ ਤੇਰੇ ਸਾਰੇ ਸ਼ੌਕ ਪੂਰੇ ਕੀਤੇ ਆ, ਤੈਨੂੰ ਚੰਗੇ ਸਕੂਲ 'ਚ ਪੜ੍ਹਾਇਆ। ਤੂੰ ਮੂੰਹੋਂ ਗੱਲ ਬਾਅਦ 'ਚ ਕੱਢਦਾ ਸੀ, ਪਹਿਲਾਂ ਪੂਰੀ ਕਰ ਦਿੰਦਾ ਸੀਗਾ। ਤੇ ਅੱਜ ਯਾਰ ਛਿੰਮਿਆ ਤੇਰੇ ਕੋਲੇ ਆਪਦੇ ਪਿਓ ਵਾਸਤੇ ਦੱਸ ਦਵਾਈ ਦਵਾਉਣ ਦੇ ਲਈ ਟਾਈਮ ਹੈ ਨਹੀਂਗਾ ਹੈਂ? ਜਿਨ੍ਹਾਂ ਨੇ ਸਾਨੂੰ ਪਾਲ ਕੇ ਐਡਾ ਕੀਤਾ, ਸਾਡੀ ਖਾਤਰ ਦੁੱਖ ਝੱਲੇ, ਤੇ ਸਾਨੂੰ ਅੱਜ ਉਹਨਾਂ ਦੀ ਭੋਰਾ ਵੀ ਪਰਵਾਹ ਨਹੀਂ ਗੀ। ਸਿੰਮਿਆ, ਅਸੀਂ ਵੀ ਇੱਕ ਦਿਨ ਬੁਢਾਪੇ ਦੇ ਵਿੱਚ ਆਉਣਾ ਵਾ। ਜਿਹੜੇ ਬੁਢਾਪੇ ਦੇ ਵਿੱਚ ਅੱਜ ਸਾਡਾ ਮਾਂ ਪਿਓ ਲੰਘ ਰਿਹਾ ਨਾ, ਇੱਕ ਦਿਨ ਅਸੀਂ ਵੀ ਉਹਦੇ ਵਿੱਚ ਦੀ ਲੰਘਣਾ ਵਾ। ਤੇ ਅਸੀਂ ਆਪਦੀ ਔਲਾਦ ਤੋਂ ਆਸ ਤਾਂ ਰੱਖ ਸਕਦੇ ਹਾਂ ਜੇ ਅਸੀਂ ਵੀ ਆਪਦੇ ਮਾਂ ਪਿਓ ਨੂੰ ਸਾਂਭਾਂਗੇ। ਸਿੰਮਿਆ, ਸਾਡੇ ਮਾਂ ਬਾਪ ਨੇ ਸਾਡੇ ਲਈ ਜੋ ਕੀਤਾ ਏ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸਾਰੀ ਜ਼ਿੰਦਗੀ ਭਾਵੇਂ ਕਿੱਡੇ ਵੀ ਬਣ ਜਾਈਏ, ਪਰ ਮਾਂ ਪਿਓ ਤੋਂ ਉੱਤੇ ਨਹੀਂ ਜਾ ਸਕਦੇ ਗੇ। ਪਰ ਸਾਡੇ ਮਾਂ ਪਿਓ ਨੂੰ ਸਾਂਭਣ ਦਾ ਹੁਣ ਸਾਡਾ ਟਾਈਮ ਆ, ਤੇ ਜੇ ਇਸ ਟਾਈਮ ਤੇ ਅਸੀਂ ਕਹਾਂਗੇ ਨਾ ਅਸੀਂ ਆਪਦੇ ਮਾਂ ਪਿਓ ਨੂੰ ਕੋਲੇ ਟਾਈਮ ਹੀ ਹੈ ਨਹੀਂ ਸਾਂਭਣ ਨੂੰ, ਤੇ ਛਬੀਲਾਂ ਲਾਉਣ ਦਾ ਕੀ ਫਾਇਦਾ ਹੈ? ਜਦੋਂ ਘਰ ਦੇ ਵਿੱਚ ਤਾਂ ਮਾਂ ਪਿਓ ਪਾਣੀ ਨੂੰ ਤਰਸਦਾ ਹੋਵੇ, ਤੇ ਅਸੀਂ ਬਾਹਰ ਲੋਕ ਦਿਖਾਵਾ ਕਰਦੇ ਹਾਂ ਛਬੀਲਾਂ ਲਾਉਣ ਨੂੰ। ਛਿੰਮਿਆ, ਜੋ ਅਸੀਂ ਕਰਮ ਕਰਦੇ ਹਾਂ ਨਾ, ਉਹੀ ਸਾਡੇ ਮੂਹਰੇ ਆਉਂਦਾ ਵਾ। ਜਿਹੜੇ ਕਰਮ ਆ ਉੱਤੋਂ ਲਿਖ ਕੇ ਨਹੀਂ ਬੰਦਾ ਲਿਆਉਂਦਾ ਗਾ, ਕਰਮ ਜੋ ਬੰਦਾ ਕਰਦਾ ਉਹੀ ਉਹਦੇ ਬਣਦੇ ਆ। ਅਸੀਂ ਆਪਣੇ ਮਾਂ ਪਿਓ ਨੂੰ ਨਹੀਂ ਜਦੋਂ ਸਾਂਭ ਸਕਦੇ, ਦੂਜੇ ਤੇ ਅਸੀਂ ਕਿੱਥੋਂ ਬਣ ਜਾਂਗੇ ਯਾਰ? ਸਾਡੇ ਮਾਂ ਪਿਓ ਨੇ ਸਾਡੇ ਲਈ ਕੀ ਨਹੀਂ ਕੀਤਾ ਯਾਰ।
ਸਾਡੇ ਲਈ ਇੰਨੇ ਦੁੱਖ ਦੇਖੇ, ਸਾਨੂੰ ਕਦੇ ਕਿਸੇ ਚੀਜ਼ ਦੀ ਤਕਲੀਫ ਹੋਈ? ਤੂੰ ਦੱਸ, ਤੈਨੂੰ ਘਰ ਦੇ ਵਿੱਚ ਕਿਸੇ ਚੀਜ਼ ਦੀ ਟੈਨਸ਼ਨ ਹੈ ਵੀ ਕੋਈ ਸੌਦਾ ਲਿਆਉਣਾ ਵਾ, ਕੋਈ ਬਿਜਲੀ ਦਾ ਬਿੱਲ ਦੇਣਾ ਵਾ, ਕਿੱਥੋਂ ਪੈਸਾ ਆਉਣਾ ਵਾ, ਕਿਹਦਾ ਦੇਣਾ ਏ, ਕਿਹਦਾ ਲੈਣਾ ਏ? ਤੇਰੇ ਪਿਓ ਨੇ ਕਦੇ ਤੈਨੂੰ ਕਿਹਾ? ਲਾਹਨਤ ਆ ਯਾਰ ਸਾਡੇ ਜੰਮਣ ਤੇ ਫਿਰ ਤਾਂ, ਜੇ ਅਸੀਂ ਆਪਦੇ ਮਾਂ ਪਿਓਾਂ ਨੂੰ ਹੀ ਬਿਰਧ ਆਸ਼ਰਮਾਂ ਦੇ ਵਿੱਚ ਛੱਡਣ ਲੱਗ ਗਏ, ਸਾਡੇ ਮਾਂ ਪਿਓ ਹੀ ਘਰੇ ਬੈਠੇ ਪਾਣੀ ਨੂੰ ਤਰਸਦੇ ਰਹਿ ਗਏ, ਤੇ ਕੀ ਫਾਇਦਾ ਸਾਡਾ ਯਾਰ? ਸਾਡੇ ਮਾਂ ਪਿਓ ਨੇ ਸਾਨੂੰ ਇਸ ਕਰਕੇ ਜੰਮਿਆ ਵੀ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣਨਗੇ। ਇੱਕ ਸਾਨੂੰ ਯਾਰ ਦੋਸਤ ਪਿਆਰੇ ਹੋ ਗਏ ਹੈਂ। ਯਾਦ ਕਰ, ਜਦੋਂ ਤੂੰ ਡਿੱਗਿਆ ਸੀ, ਤੇਰੇ ਸੱਟ ਵੱਜੀ ਸੀਗੀ, ਉਦੋਂ ਉਹੀ ਯਾਰ ਦੋਸਤ ਤੈਨੂੰ ਛੱਡ ਕੇ ਭੱਜ ਗਏ ਸੀਗੇ ਤੇ ਉਹੀ ਤੇਰਾ ਪਿਓ ਸੀਗਾ ਜਿਹੜਾ ਤੈਨੂੰ ਚੱਕ ਕੇ ਹਸਪੀਟਲ 'ਚ ਭੱਜਿਆ ਫਿਰਦਾ ਸੀਗਾ। ਤੂੰ ਆਪਦੇ ਪਿਓ ਨੂੰ ਪੁੱਛਿਆ ਸੀ ਕਿੱਥੋਂ ਪੈਸਾ ਲਿਆਇਆ ਵਾ? ਹੈਂ, ਕੋਈ ਆ ਕੇ ਯਾਰ ਦੋਸਤ ਨੇ ਆਸ ਸਾਰ ਲਈ ਸੀਗੀ? ਤੇ ਤੂੰ ਕਹਿੰਦਾ ਮੇਰੇ ਕੋਲੇ ਆਖੇ ਟਾਈਮ ਨਹੀਂ, ਇੱਕ ਬਾਪ ਪਿਓ ਨੂੰ ਦਵਾਈ ਦਵਾਉਂਦੇ ਤੇ। ਛਿੰਮਿਆ, ਇਹ ਛਬੀਲਾਂ ਬਾਅਦ ਚ ਲਾਈਏ, ਪਹਿਲਾਂ ਜਿਹੜੇ ਘਰੇ ਬੈਠੇ ਪਾਣੀ ਨੂੰ ਤਰਸਦੇ ਆ ਨਾ, ਅਸੀਂ ਉਹਨਾਂ ਦੀ ਸੇਵਾ ਕਰ ਲਈਏ। ਸਭ ਤੋਂ ਵੱਡਾ ਤੀਰਥ ਆ। ਦੇਖ, ਉਹਨੇ ਤਾਂ ਆਪਦੀ ਜ਼ਿੰਦਗੀ ਹੰਢਾ ਲਈ ਆ, ਉਹਦੀ ਤਾਂ ਜ਼ਿੰਦਗੀ ਲੰਘ ਗਈ ਆ। ਤੇ ਜੇ ਉਹਨੂੰ ਕੁਛ ਹੋ ਗਿਆ ਨਾ, ਤੇ ਤੈਨੂੰ ਔਖਾ ਹੋ ਜਾਣਾ ਵਾ, ਕਿਉਂਕਿ ਤੂੰ ਕੋਈ ਕੰਮ ਨਹੀਂ ਕਰਦਾ ਗਾ। ਤੇ ਲੋਕ ਉਹਦੀ ਬਾਂਹ ਫੜਦੇ ਆ ਜਿਹਦਾ ਪਿੰਡ 'ਚ ਵਗਾਰ ਬਣਿਆ ਹੋਵੇ, ਤੇ ਵਗਾਰ ਬਣਾਉਣਾ ਪੈਂਦਾ ਏ। ਇਹ ਨੀਗਾ ਵੀ ਲੋਫਰਪੁਣਾ ਕਰਕੇ, ਕਿਸੇ ਨੂੰ ਡਰਾ ਕੇ ਜਾਂ ਕਿਸੇ ਨੂੰ ਧਮਕਾ ਕੇ ਅਸੀਂ ਬੈਲੀ ਬਣ ਕੇ ਕਹਿ ਦਾਂਗੇ ਖਣੀ ਆਏ ਆ। ਇਹ ਸਭ ਕੁਝ ਛਿੰਮਿਆ ਬਸ ਇੱਕ ਲੋਕ ਦਿਖਾਵਾ ਏ, ਠੀਕ ਹੈ ਨਾ? ਆਪਦੇ ਮਾਂ ਪਿਓ ਤੋਂ ਵੱਡੀ ਕੋਈ ਚੀਜ਼ ਨਹੀਂ ਗੀ। ਬਾਕੀ ਕਰਨ ਵਾਲਾ ਤਾਂ ਆ ਮਹਾਰਾਜ ਆ, ਜਿਹਨੇ ਵੀ ਕਰਨਾ ਵਾ। ਇਹ ਪਰਮਾਤਮਾ ਹਰੇਕ ਦੇ ਜਵਾਕ ਨੂੰ ਲਾਇਕ ਬਣਾਵੇ, ਹਰੇਕ ਦੇ ਜਵਾਕ ਨੂੰ ਤਰੱਕੀ ਬਖਸ਼ੇ, ਕੰਮ ਬਖਸ਼ੇ, ਪਰ ਕਦੇ ਕਿਸੇ ਜਵਾਕ ਨੂੰ ਨਲਾਇਕ ਨਾ ਬਣਾਵੇ। ਕਿਉਂ ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਦੇਖ, ਜਿਨ੍ਹਾਂ ਦੇ ਜਵਾਕ ਅੱਜ ਨਸ਼ੇ ਤੇ ਲੱਗੇ ਆ ਤੇ ਉਹਨਾਂ ਤੇ ਕੀ ਬੀਤਦੀ ਆ। ਤੇ ਸਾਡੇ ਜਵਾਕ ਮਾਂ ਪਿਓ ਨੇ ਤਾਂ ਸਾਨੂੰ ਫਿਰ ਇੱਕ ਚੰਗੀ ਜ਼ਿੰਦਗੀ ਦਿੱਤੀ ਆ। ਕਦੇ ਅਸੀਂ ਕਿਸੇ ਦੇ ਮੂਹਰੇ ਹੱਥ ਅੱਡਣ ਨਹੀਂ ਗਏ ਗੇ ਫੀਸਾਂ ਨੂੰ, ਚੀਜ਼ਾਂ ਨੂੰ ਜਾਂ ਕੱਪੜਿਆਂ ਨੂੰ ਕਹਿਣ। ਪਰਮਾਤਮਾ ਨੇ ਸਾਡੇ ਤੇ ਤਾਂ ਇੰਨੀ ਕਿਰਪਾ ਕੀਤੀ ਦੀ ਆ ਵੀ ਮਾਲਕ ਨੇ ਸਾਰਾ ਕੁਝ ਦਿੱਤਾ ਵਾ, ਪਰ ਅਸੀਂ ਸਾਰਾ ਕੁਝ ਦੇਣ ਤੇ ਇੱਕ ਮਾਂ ਪਿਓ ਨੂੰ ਘਰੇ ਬੈਠੇ ਨੂੰ ਦਸ ਹਜ਼ਾਰ ਪਾਣੀ ਨਹੀਂ ਪੁੱਛ ਸਕਦੇ। ਤੀਰਥਾਂ ਤੇ ਨਹਾਉਣ ਦਾ ਫਾਇਦਾ ਤਾਂ ਹੀ ਆ ਜਦੋਂ ਘਰ ਦਾ ਤੀਰਥ ਅਸੀਂ ਖੁਸ਼ ਰੱਖਾਂਗੇ। ਜੇ ਅਸੀਂ ਘਰੇ ਬੈਠੇ ਮਾਂ ਪਿਓ ਦੀ ਸੇਵਾ ਨਹੀਂ ਨਾ ਕਰ ਸਕਦੇ ਛਿੰਮਿਆ, ਤੇ ਫਿਰ ਲਾਹਨਤ ਆ ਯਾਰ ਸਾਡੇ ਇਨਸਾਨ ਬਣਨ ਤੇ। ਸਾਡੇ ਨਾਲ ਤਾਂ ਫਿਰ ਕੁੱਤਾ ਵੀ ਚੰਗਾ ਵਾ ਜਿਹੜਾ ਵਫਾਦਾਰ ਹੁੰਦਾ ਯਾਰ, ਜਿਹੜੇ ਮਾਲਕ ਦੇ ਰਹਿੰਦਾ ਵਾ। ਤੇ ਸਾਨੂੰ ਜਿਹਨੇ ਜੰਮਤਾ, ਅਸੀਂ ਉਹਦੇ ਵਾਸਤੇ ਸਾਡੇ ਕੋਲੇ ਟਾਈਮ ਨਹੀਂ ਗਾ ਯਾਰ। ਮਾਂ ਪਿਓ ਤੋਂ ਵੱਡੀ ਕਿਹੜੀ ਚੀਜ਼ ਆ ਗਈ? ਤੂੰ ਕਹਿੰਦਾ ਮੇਰੇ ਕੋਲੇ ਮਾਂ ਪਿਓ ਤੇਰਾ ਪਿ- ਬੈਠਾ ਉੱਥੇ ਖੰਘ ਨਾਲ ਤੜਫੀ ਜਾਂਦਾ ਵਾ, ਤੇ ਤੂੰ ਕਹਿੰਦਾ ਮੇਰੇ ਕੋਲੇ ਟਾਈਮ ਹੈ ਨਹੀਂ।
ਛਿਮਿਆ, ਛਬੀਲਾਂ ਤੇ ਪਾਣੀ ਪਿਆਉਣ ਦਾ ਕੋਈ ਫਾਇਦਾ ਨਹੀਂ ਜਿੰਨਾ ਟਾਈਮ ਅਸੀਂ ਘਰ ਦੇ ਵਿੱਚ ਆਪਦੇ ਮਾਂ ਪਿਓ ਨੂੰ ਆਪ ਚੱਕ ਕੇ ਪਾਣੀ ਨਾ ਨਾ ਫੜਾਈਏ। ਠੀਕ ਆ, ਲੋਕ ਦਿਖਾਵਾ ਕਰਦਾ ਇੱਥੇ ਸਿਵਿਆਂ ਦੇ ਵਿੱਚ ਬਾਅਦ ਚ ਇਕੱਠ ਕਰਨ ਦਾ ਕੋਈ ਫਾਇਦਾ ਨਹੀਂਗਾ ਲੋਕ ਕਰਨ ਦਾ। ਠੀਕ ਆ, ਮਰਨ ਤੋਂ ਬਾਅਦ ਚ ਵਾਟਰ ਕੂਲਰ ਲਵਾਉਣ ਦਾ, ਉਹ ਤਾਂ ਫਿਰ ਅਸੀਂ ਲੋਕ ਦਿਖਾਵਾ ਕਰਦੇ ਹਾਂ ਤੇ ਲੋਕਾਂ ਨੂੰ ਵੀ ਪਤਾ ਹੀ ਹੁੰਦਾ ਵਾ। ਉਹ ਅਸੀਂ ਕਿਹਨੂੰ ਬੇਵਕੂਫ ਬਣਾਉਂਦੇ ਹਾਂ? ਇਹਦਾ ਮਤਲਬ ਰੱਬ ਨੂੰ ਬਣਾਉਂਦੇ ਹਾਂ ਅਸੀਂ ਬੇਵਕੂਫ ਵੀ ਅਸੀਂ ਵਾਟਰ ਕੂਲਰ ਲਾ ਕੇ ਲੋਕਾਂ ਨੂੰ ਪਿ- ਪਾਣੀ ਪਿਆਉਂਦੇ ਹਾਂ। ਘਰੇ ਸਾਡਾ ਮਾਂ ਪਿਓ ਪਾਣੀ ਨੂੰ ਤਰਸਦਾ ਮਰ ਜੇ ਤੇ ਬਾਅਦ ਚ ਅਸੀਂ ਫਲਾਨੇ ਗੁਰਦੁਆਰੇ ਨੂੰ ਪੈਸੇ ਇੰਨੇ ਦੇ ਦਿੱਤੇ, ਤੇ ਉਹ ਕਹਿੰਦੇ ਜੀ ਜਿਹਨੂੰ ਚਾਹੀਦੇ ਉਹਨੂੰ ਤਾਂ ਅਸੀਂ ਦਿੱਤੇ ਨਹੀਂ। ਛਿਮਿਆ, ਛਬੀਲਾਂ ਲੱਗੀ ਜਾਣੀਆਂ, ਛਬੀਲਾਂ ਤੇ ਪਾਣੀ ਪਿਆਈ ਜਾਣਾ ਵਾ। ਠੀਕ ਆ, ਉਹ ਤਾਂ ਪਰਮਾਤਮਾ ਨੇ ਮਿਹਰ ਕੀਤੀ ਹੋਈ ਆ ਸਭ ਤੇ, ਪਰ ਆਪਾਂ ਆਪਦੇ ਘਰ ਦੇ ਵਿੱਚ ਬੈਠੇ ਬਜ਼ੁਰਗ ਸਾਂਭ ਲਈਏ। ਇਹਨਾਂ ਚੀਜ਼ਾਂ ਦਾ ਅੱਜ ਨਹੀਂ ਤੈਨੂੰ ਪਤਾ ਲੱਗੂਗਾ, ਜਿੱਦਣ ਚਲੇ ਗਏ ਉਦਣ ਪਤਾ ਲੱਗੂਗਾ। ਮੇਰਾ ਬਾਈ ਗੁੱਸਾ ਨਾ ਕਰ, ਠੀਕ ਆ? ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲ। ਇਹਨਾਂ ਸ਼ੋਸ਼ੇਬਾਜ਼ੀਆਂ ਫੁਕਰਪੁਣਿਆਂ ਦੇ ਵਿੱਚ ਕੁਛ ਨਹੀਂ ਪਿਆ ਗਾ। ਠੀਕ ਆ, ਇੱਥੇ ਸਿਕੰਦਰ ਵਰਗੇ ਦੁਨੀਆ ਜਿੱਤ ਕੇ ਛੱਡ ਗਏ, ਆਪਾਂ ਤਾਂ ਕੀ ਜਿੱਤੀ? ਠੀਕ ਆ, ਆਪਣੇ ਪਿਓ ਦੇ ਲਈ ਟਾਈਮ ਕੱਢ। ਇਹ ਨਾ ਕਹਿ ਵੀ ਮੇਰੇ ਕੋਲ ਟਾਈਮ ਹੈ ਨਹੀਂ। ਲਾਹਨਤ ਆ ਸਾਡੇ ਉੱਤੇ। ਜਾਂ ਮੇਰਾ ਵੀਰ।